ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੇ ਬਈ ਅੱਜ ਆਪਾਂ ਗੱਲ ਇਹ ਕਰਨੀ ਹੈ ਕਿ ਅੱਜ ਕੱਲ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕਾਂ ਦੇ ਤਲਾਕ ਹੋ ਰਹੇ ਆ। ਜਿਹੜੀ ਮੈਰਿਜ ਲਾਈਫ ਆ, ਉਹਦੀ ਉਮਰ ਬਹੁਤ ਛੋਟੀ ਹੋ ਗਈ। ਪਰਿਵਾਰਾਂ ਦੇ ਵਿੱਚ ਆਪਸ ਦੇ ਵਿੱਚ ਬਿਲਕੁਲ ਵੀ ਪਿਆਰ ਨਹੀਂ ਹੈਗਾ, ਸਾਰੇ ਲੋਕ ਵੱਖੋ ਵੱਖ ਰਹਿਣਾ ਪਸੰਦ ਕਰਦੇ ਆ। ਤਾਂ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਕੀ ਆ? ਸੋਚਣ ਵਾਲੀ ਇਹ ਗੱਲ ਆ ਕਿ ਪਹਿਲਾਂ ਲੋਕਾਂ 'ਚ ਇੰਨਾ ਪਿਆਰ ਹੁੰਦਾ ਸੀਗਾ, ਸਾਰਾ ਪਰਿਵਾਰ ਇਕੱਠੇ ਬਹਿ ਕੇ ਗੱਲਾਂ ਬਾਤਾਂ ਕਰਦਾ ਸੀਗਾ, ਵੀ ਹੁਣ ਇਹੋ ਜਿਹਾ ਕੀ ਹੋ ਗਿਆ? ਤਾਂ ਜਿਹੜਾ ਮੈਨੂੰ ਸਾਰਿਆਂ ਤੋਂ ਵੱਡਾ ਕਾਰਨ ਲੱਗਾ ਵੀ ਪਰਿਵਾਰਾਂ ਨੂੰ ਵੱਖ ਕਰਨ ਦਾ ਕਾਰਨ ਜਾਂ ਪਰਿਵਾਰਾਂ ਵਿੱਚੋਂ ਮੋਹ ਪਿਆਰ ਖਤਮ ਹੋਣ ਦਾ ਕਾਰਨ ਜਾਂ ਜਿਹੜੀ ਮੈਰਿਜ ਲਾਈਫ ਆ ਉਹਦੀ ਉਮਰ ਛੋਟੀ ਹੋਣ ਦਾ ਕਾਰਨ ਜਿਹੜਾ ਮੈਨੂੰ ਲੱਗਿਆ, ਤਾਂ ਮੈਨੂੰ ਲੱਗਿਆ ਕਿ ਜਿਹੜਾ ਜਿਹੜਾ ਮੰਨ ਲਓ ਕਲੇਸ਼ ਦਾ ਘਰ ਆ, ਉਹ ਹੈਗਾ ਮੋਬਾਈਲ। ਹੁਣ ਸੋਚਣ ਵਾਲੀ ਗੱਲ ਇਹ ਆ ਕਿ ਜਿਹੜਾ ਮੋਬਾਈਲ ਆ, ਇਹ ਕਲੇਸ਼ ਦਾ ਘਰ ਕਿਵੇਂ ਆ ਬਈ? ਕਲੇਸ਼ ਦਾ ਘਰ ਐਵੇਂ ਆ ਕਿ ਹੁਣ ਆਪਾਂ ਸ਼ੁਰੂ ਕਰਦੇ ਆ ਮੈਰਿਜ ਲਾਈਫ ਤੋਂ ਗੱਲ, ਕਿ ਜਦੋਂ ਮੁੰਡੇ ਦਾ ਵਿਆਹ ਹੁੰਦਾ ਤਾਂ ਵਿਆਹ ਵਾਲੀ ਸੁਹਾਗ ਰਾਤ ਨੂੰ ਮੁੰਡਾ ਆਪਦੀ ਘਰ ਦੀ ਨੂੰ ਕੀ ਗਿਫਟ ਕਰਦਾ? ਮੋਬਾਈਲ। ਬਈ ਤੁਸੀਂ ਜਿਹੜਾ ਮੋਬਾਈਲ ਆ, ਸਮਝ ਲਓ ਬੰਬ ਤਾਂ ਆਪਦੀ ਘਰ ਵਾਲੀ ਦੇ ਹੱਥ 'ਚ ਫੜਾਤਾ ਵੀ ਲੈ ਆ ਫੜ ਲੈ ਬੰਬ, ਜਦੋਂ ਤੇਰਾ ਜੀ ਕਰਦਾ ਚਲਾ ਲਈ। ਹੁਣ ਬਈ ਘਰ ਵਾਲੀ ਤੁਸੀਂ ਮੋਬਾਈਲ ਲੈ ਕੇ ਦੇਤਾ, ਘਰ ਵਾਲੀ ਹੁਣ ਸਾਰਾ ਦਿਨ ਮੋਬਾਈਲ 'ਚ ਬੀਜੀ ਆ, ਕਦੇ ਕਿਹੜੀਆਂ ਰੀਲਾਂ ਦੇਖੀ ਜਾਂਦੀ ਆ, ਕਦੇ ਕਿਹਦੇ ਵਲੌਗ ਦੇਖੀ ਜਾਂਦੀ ਆ, ਕਦੇ ਕੀ ਕਹਾਣੀਆਂ ਸੁਣੀ ਜਾਂਦੀ ਆ, ਕਦੇ ਕੀ ਕਰੀ ਜਾਂਦੀ ਆ। ਜਿਹੜਾ ਹੁਣ ਬੰਦਾ ਉਹਨੇ ਤਾਂ ਕਮਾਉਣ ਲਈ ਘਰੋਂ ਬਾਹਰ ਜਾਣਾ ਹੀ ਜਾਣਾ, ਕੋਈ ਪ੍ਰਾਈਵੇਟ ਜੌਬ ਕਰਦਾ, ਕੋਈ ਸਰਕਾਰੀ ਜੌਬ ਕਰਦਾ, ਕੋਈ ਖੇਤੀਬਾੜੀ ਕਰਦਾ, ਕੋਈ ਕਿਤੇ ਲੱਗਾ, ਕੋਈ ਕਿਤੇ ਲੱਗਾ। ਜਦੋਂ ਬਈ ਤੁਸੀਂ ਆਪਦੀ ਘਰ ਵਾਲੀ ਨੂੰ ਮੋਬਾਈਲ ਲੈ ਕੇ ਦੇਤਾ ਤਾਂ ਦਿਨ 'ਚ ਪਤਾ ਨਹੀਂ ਉਹ ਕਿੰਨਾ ਕੁ ਕੁਝ ਵੇਖੂਗੀ, ਕੀ ਕੁਝ ਵੇਖੂਗੀ, ਕੀ ਨਹੀਂ ਵੇਖੂਗੀ, ਉਹ ਤਾਂ ਰੱਬ ਜਾਣਦਾ ਜਾਂ ਉਹਦਾ ਦਿਲ ਜਾਣਦਾ। ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਉਹਦੇ ਸਾਹਮਣੇ ਇੰਨੀਆਂ ਕੁ ਆਪਸ਼ਨਾਂ ਰੱਖਤੀਆਂ, ਮੋਬਾਈਲ ਨੇ ਉਹਦੇ ਸਾਹਮਣੇ ਇੰਨੀਆਂ ਕੁ ਆਪਸ਼ਨਾਂ ਰੱਖਤੀਆਂ, ਉਹਨੂੰ ਇੰਨੀ ਕੁ ਦੁਨੀਆ ਨਾਲ ਜੋੜਤਾ ਕਿ ਉਹਦਾ ਕਦੇ ਵੀ ਮਨ ਡੋਲ ਸਕਦਾ। ਭਾਵੇਂ ਉਹ ਬੰਦਾ ਤੇ ਭਾਵੇਂ ਉਹ ਔਰਤ ਆ, ਇਹ ਦੋਵਾਂ ਚੋਂ ਹੀ ਇੱਕ ਹੋ ਸਕਦਾ, ਦੋਵਾਂ ਚੋਂ ਹੀ ਕਿਸੇ ਦਾ ਵੀ ਮਨ ਡੋਲ ਸਕਦਾ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਹੁੰਦੇ ਸੀਗੇ ਬਈ, ਉਹਨਾਂ ਨੇ ਗੇਟ ਤੋਂ ਬਾਹਰਲੇ ਪਾਸੇ ਬੈਠਕਾਂ ਬਣਾਈਆਂ ਹੁੰਦੀਆਂ ਸੀ ਗੇਟ ਦੇ ਕੋਲੇ, ਵੀ ਜਿਹੜਾ ਬੰਦਾ ਬਾਹਰੋਂ ਆਵੇ ਉਹ ਬਾਹਰ ਦੀ ਬਾਹਰ ਹੀ ਮੁੜ ਜੇ ਚਾਹ ਪਾਣੀ ਪੀ ਕੇ, ਵੀ ਉਹਦੀ ਨਿਗਾਹ ਕਦੇ ਵੀ ਘਰ ਘਰੇ ਕਿਸੇ ਔਰਤ ਤੇ ਨਾ ਪਵੇ ਤੇ ਘਰ ਘਰੋਂ ਕਿਸੇ ਔਰਤ ਦੀ ਨਿਗਾਹ ਬਾਹਰ ਵਾਲੇ ਮਰਦ ਤੇ ਨਾ ਪਵੇ। ਜਿਹੜੇ ਪੁਰਾਣੇ ਬਜ਼ੁਰਗ ਸੀ ਬਈ, ਉਹਨਾਂ ਨੇ ਬਹੁਤ ਤੱਤ ਕੱਢੇ ਸੀ ਜ਼ਿੰਦਗੀ ਦੇ। ਉਹ ਕਹਿੰਦੇ ਸੀ ਵੀ ਜਿਹੜਾ ਹੁਣ ਪੈਸਾ ਹੋ ਗਿਆ, ਦੁੱਧ ਹੋ ਗਿਆ ਜਾਂ ਔਰਤ ਹੋ ਗਈ ਹਨਾ, ਇਹ ਤਿੰਨੇ ਚੀਜ਼ਾਂ ਪਰਦੇ ਦੇ ਵਿੱਚ ਹੀ ਰੱਖੀਆਂ ਚੰਗੀਆਂ ਰਹਿੰਦੀਆਂ ਨੇ। ਤਾਂ ਪੁਰਾਣੇ ਬਜ਼ੁਰਗਾਂ ਨੇ ਬਈ ਵੱਡੇ ਗੇਟਾਂ ਕੋਲੇ ਆਪਦੀਆਂ ਸੁਭਾਤਾਂ ਬਣਾਈਆਂ ਹੁੰਦੀਆਂ ਸੀਗੀਆਂ, ਕੋਈ ਬੰਦਾ ਆ ਗਿਆ, ਕੋਈ ਯਾਰ ਬੇਲੀ ਆ ਗਿਆ, ਉਹਨੂੰ ਉੱਥੇ ਚਾਹ ਪਾਣੀ ਪਿਆਇਆ ਤੇ ਉੱਥੇ ਹੀ ਮੁੜ ਗਏ। ਨਾ ਬਾਹਰ ਦੇ ਬਗਾਨੇ ਮਰਦ ਦੀ ਨਿਗਾਹ ਘਰ ਦੀ ਔਰਤ ਤੇ ਪਵੇ, ਨਾ ਘਰ ਦੀ ਔਰਤ ਦੀ ਬਾਹਰਲੇ ਮਰਦ ਤੇ ਨਿਗਾਹ ਪਵੇ, ਕਿਉਂਕਿ ਬਜ਼ੁਰਗਾਂ ਨੂੰ ਐ ਸੀਗਾ ਕਿ ਜੇ ਇਹ ਦੋਨਾਂ ਚੋਂ ਕਿਸੇ ਦੀ ਇੱਕ ਦੀ ਨਿਗਾਹ ਇੱਕ ਦੂਜੇ ਨਾਲ ਪੈਂਦੀ ਹੈ ਤਾਂ ਹੋ ਸਕਦਾ ਕਿਸੇ ਦਾ ਮਨ ਡੋਲ ਜੇ। ਅੱਜ ਦੇ ਟਾਈਮ 'ਚ ਬਈ ਆ ਨਵੇਂ ਸ਼ੋਰ ਆਪਦੀਆਂ ਘਰ ਦੀਆਂ ਨੂੰ ਸੁਹਾਗ ਰਾਤ ਵਾਲੇ ਦਿਨ ਮੋਬਾਈਲ ਗਿਫਟ ਕਰਦੇ ਆ। ਜਦੋਂ ਤੁਸੀਂ ਇਹਨੂੰ ਮੋਬਾਈਲ ਦਿੱਤਾ, ਸਮਝ ਲਓ ਸਾਰੀ ਦੁਨੀਆ ਤੁਸੀਂ ਉਹਦੇ ਹੱਥ 'ਚ ਫੜਾਤੀ। ਹੁਣ ਉਹ ਮੋਬਾਈਲ 'ਚ ਕੋਈ ਵੀ ਰੀਲਾਂ ਦੇਖਦੀ ਹੈ, ਕਿਸੇ ਦੇ ਬਲੌਗ ਦੇਖਦੀ ਹੈ, ਕਿਸੇ ਦੇ ਫਿਲਮਾਂ ਦੇਖਦੀ, ਕਿਸੇ ਦੀ ਕਹਾਣੀਆਂ ਦੇਖਦੀ, ਕਿੱਥੇ ਉਹਦਾ ਕਦੋਂ ਮਨ ਡੋਲ ਜੇ ਵੀ ਇਸ ਚੀਜ਼ ਦਾ ਕੋਈ ਨਹੀਂ ਪਤਾ। ਅੱਜ ਕੱਲ੍ਹ ਸੱਤਰ ਪਰਸੈਂਟ ਘਰਾਂ ਦੇ ਵਿੱਚ ਕਲੇਸ਼ ਕਾਹਦਾ ਘਰ ਵਾਲੇ ਤੇ ਘਰ ਵਾਲੀ ਦੇ ਵਿੱਚ? ਮੋਬਾਈਲ ਕਰਕੇ।
ਘਰ ਵਾਲਾ ਕਹਿੰਦਾ ਵੀ ਜਿਹੜੀ ਘਰ ਵਾਲੀ ਆ, ਇਹ ਮੈਨੂੰ ਮੋਬਾਈਲ ਨਹੀਂ ਵਿਖਾਉਂਦੀ, ਇਹ ਮੈਨੂੰ ਪਾਸਵਰਡ ਨਹੀਂ ਦੱਸਦੀ, ਇਹ ਕਿਸੇ ਨਾਲ ਚੈਟ ਕਰਦੀ ਆ, ਕਿਸੇ ਨਾਲ ਗੱਲਾਂ ਬਾਤਾਂ ਕਰਦੀ ਆ। ਜਾਂ ਘਰ ਵਾਲੀ ਇਹ ਕਹਿੰਦੀ ਕਿ ਮੇਰਾ ਘਰ ਵਾਲਾ ਮੈਨੂੰ ਮੋਬਾਈਲ ਨਹੀਂ ਫੜਾਉਂਦਾ, ਮੈਨੂੰ ਪਾਸਵਰਡ ਨਹੀਂ ਦੱਸਦਾ, ਮੈਨੂੰ ਲੌਕ ਨਹੀਂ ਦੱਸਦਾ, ਇਹ ਕਿਸੇ ਨਾਲ ਚੈਟ ਕਰਦਾ, ਕਿਸੇ ਨਾਲ ਗੱਲਾਂ ਬਾਤਾਂ ਕਰਦਾ। ਸੱਤਰ ਪਰਸੈਂਟ ਲੋਕਾਂ ਦੇ ਘਰਾਂ ਦੇ ਵਿੱਚ ਬਾਈ ਜੀ ਇਹੀ ਕਲੇਸ਼ ਚੱਲੀ ਜਾਂਦਾ ਮੋਬਾਈਲ ਕਰਕੇ ਹੀ। ਸੱਤਰ ਪਰਸੈਂਟ ਘਰਾਂ ਦੇ ਵਿੱਚ ਘਰ ਵਾਲੇ ਤੇ ਘਰ ਵਾਲੀ ਵਿੱਚ ਮੋਬਾਈਲ ਨੇ ਹੀ ਮੋਹ ਪਿਆਰ ਜਮਾ ਖਤਮ ਕਰਤਾ। ਹੁਣ ਰਹਿ ਗਈ ਇਕੱਠੇ ਪਰਿਵਾਰਾਂ ਦੀ ਗੱਲ। ਹੁਣ ਤੁਸੀਂ ਕਦੇ ਵੀ ਨੋਟ ਕਰਿਓ ਵੀ ਆਪਾਂ ਜਦੋਂ ਵੀ ਪਰਿਵਾਰ ਦੇ ਵਿੱਚ ਬੈਠੇ ਹੁੰਦੇ, ਆਪਾਂ ਕਿੰਨੀਆਂ ਗੱਲਾਂ ਪਰਿਵਾਰ ਦੇ ਵਿੱਚ ਕਰਦੇ ਆਂ ਬਈ। ਕੋਈ ਤਾਂ ਉਸ ਖੁੰਝ 'ਚ ਮੋਬਾਈਲ ਲੈ ਕੇ ਬੈਠਾ, ਕੋਈ ਉਸ ਖੁੰਝ 'ਚ ਮੋਬਾਈਲ ਲੈ ਕੇ ਬੈਠਾ, ਕੋਈ ਕਿੱਧਰ ਮੋਬਾਈਲ ਲੈ ਕੇ ਬੈਠਾ। ਇੱਥੋਂ ਤੱਕ ਕਿ ਕਈ ਬੰਦੇ ਮੈਂ ਅੱਖਾਂ ਨਾਲ ਵੇਖਿਆ ਕਿ ਰੋਟੀ ਖਾਂਦੇ ਟਾਈਮ ਵੀ ਮੋਬਾਈਲ ਦੇਖੀ ਜਾਂਦੇ ਆ। ਹੁਣ ਜਿਹੜੇ ਬੰਦੇ ਵੀ ਰੋਟੀ ਖਾਂਦੇ ਟਾਈਮ ਵੀ ਮੋਬਾਈਲ ਦੇਖੀ ਜਾਂਦੇ ਆ, ਦੱਸੋ ਕਿ ਉਹਦਾ ਆਪਦੇ ਪਰਿਵਾਰ ਦੇ ਵਿੱਚ ਕੀ ਧਿਆਨ ਹੋਊਗਾ? ਅੱਜ ਕੱਲ੍ਹ ਘਰਾਂ ਦੇ ਵਿੱਚ ਕੀ ਹੋ ਗਿਆ, ਪਰਿਵਾਰ ਨਾਲ ਕੋਈ ਗੱਲਾਂ ਬਾਤਾਂ ਕਰਕੇ ਰਾਜੀ ਨਹੀਂ, ਕਿਉਂਕਿ ਮੋਬਾਈਲਾਂ 'ਚੋਂ ਵਿਹਲ ਨਹੀਂ ਹੈਗੀ। ਤੇ ਜੇ ਆਪਦੇ ਬੈੱਡਰੂਮ 'ਚ ਬੈਠੇ ਹੋਣਗੇ, ਜਿਹੜੇ ਜਵਾਕ ਨੇ ਉਹ ਅੱਡ ਮੋਬਾਈਲ ਲੈ ਕੇ ਬੈਠੇ ਹੋਣਗੇ, ਘਰ ਵਾਲੀ ਅੱਡ ਮੋਬਾਈਲ ਦੇਖੀ ਜਾਂਦੀ ਹੈ, ਘਰ ਵਾਲਾ ਅੱਡ ਮੋਬਾਈਲ ਦੇਖੀ ਜਾਂਦਾ। ਕਹਿਣ ਦਾ ਮਤਲਬ ਕਿ ਜਿਹੜਾ ਮੋਬਾਈਲ ਆ, ਇਹਨੇ ਬੰਦੇ ਨੂੰ ਆਪਦੇ ਪਰਿਵਾਰ ਤੋਂ ਵੀ ਜਮਾਂ ਤੋੜਤਾ, ਪਰਿਵਾਰ ਤੋਂ ਵੀ ਜਮਾਂ ਦੂਰ ਕਰਤਾ। ਬੰਦੇ ਨੂੰ ਪਰਿਵਾਰ ਨਾਲੋਂ ਜਮਾਂ ਤੋੜਤਾ ਤੇ ਬਾਹਰ ਦੀ ਸਾਰੀ ਦੁਨੀਆ ਨਾਲ ਜੋੜਤਾ। ਜਿਹੜਾ ਬੰਦਾ ਉਹ ਘਰੇ ਬੈਠਾ ਬਾਹਰ ਸਾਰੀ ਦੁਨੀਆ ਨਾਲ ਜੁੜਿਆ ਹੋਇਆ, ਪਰ ਘਰ ਦੇ ਜੀਆਂ ਤੋਂ ਸਾਰਿਆਂ ਨੂੰ ਟੁੱਟਿਆ ਹੋਇਆ। ਨਾ ਉਹ ਮਾਂ ਪਿਓ ਕੋਲੇ ਬਹਿੰਦਾ, ਨਾ ਉਹਨਾਂ ਨਾਲ ਦੁੱਖ ਸੁੱਖ ਸਾਂਝਾ ਕਰਦਾ, ਨਾ ਆਪਦੇ ਬੱਚਿਆਂ ਨੂੰ ਟਾਈਮ ਦਿੰਦਾ, ਨਾ ਆਪਦੀ ਘਰ ਵਾਲੀ ਨੂੰ ਟਾਈਮ ਦਿੰਦਾ, ਤੇ ਨਾ ਘਰ ਵਾਲੀ ਆਪਦੇ ਘਰ ਨੂੰ ਟਾਈਮ ਦਿੰਦੀ, ਕਿਉਂਕਿ ਹਰੇਕ ਬੰਦਾ ਕਹਿੰਦਾ ਬੀਜੀ ਆ, ਬੀਜੀ ਕਾਹਦੇ 'ਚ ਬੀਜੀ ਆ? ਮੋਬਾਈਲ 'ਚ। ਤਾਂ ਮੋਬਾਈਲ ਬਈ ਲੋਕਾਂ ਤੇ ਇੰਨਾ ਕੁ ਜ਼ਿਆਦਾ ਹੈਵੀ ਹੋ ਗਿਆ, ਲੋਕਾਂ ਨੇ ਆਪਣੇ ਆਪ ਤੇ ਇੰਨਾ ਕੁ ਜ਼ਿਆਦਾ ਹੈਵੀ ਕਰ ਲਿਆ ਕਿ ਜਿਹੜੇ ਮੋਹ ਪਿਆਰ ਵਾਲੇ ਰਿਸ਼ਤੇ ਆ ਬਈ ਉਹ ਬਿਲਕੁਲ ਖਤਮ ਹੁੰਦੇ ਜਾਂਦੇ ਆ। ਇੱਥੋਂ ਤੱਕ ਕਿ ਮੀਆਂ ਬੀਬੀ ਦੇ ਆਪਸੀ ਪਿਆਰ ਵੀ ਇਸ ਚੀਜ਼ ਨੇ ਬਿਲਕੁਲ ਖਤਮ ਕਰਤਾ। ਹੁਣ ਆਪਣੇ ਘਰੇ ਕੋਈ ਰਿਸ਼ਤੇਦਾਰ ਆਏ ਜਾਂ ਆਪਾਂ ਕਿਸੇ ਦੇ ਘਰੇ ਜਾ ਵੜੀਏ, ਤਾਂ ਮੈਨੂੰ ਲੱਗਦਾ ਕਿ ਮਸਾਂ ਲੋਕੀ ਚਾਹ ਪਾਣੀ ਦੇ ਕੋਲ ਬਹਿ ਕੇ ਮਸਾਂ ਪੀਂਦੇ ਆ। ਕਈ ਬੰਦੇ ਤਾਂ ਚਾਹ ਦਾ ਕੱਪ ਫੜਨ ਤੱਕ ਵੀ ਮੋਬਾਈਲ ਵੇਖਣਾ ਸ਼ੁਰੂ ਕਰ ਦਿੰਦੇ ਆ। ਕੋਈ ਰਿਸ਼ਤੇਦਾਰ ਕਿਸੇ ਦੇ ਘਰੇ ਤੁਰ ਜੇ, ਦੋ ਚਾਰ ਮਿੰਟ ਗੱਲਾਂ ਬਾਤਾਂ ਕਰਨਗੇ, ਉਸ ਤੋਂ ਬਾਅਦ ਸਾਰੇ ਆਪੋ ਆਪਣਾ ਮੋਬਾਈਲ ਕੱਢ ਕੇ ਦੇਖਣਾ ਸ਼ੁਰੂ ਕਰ ਦੇਣਗੇ। ਤੇ ਰਾਤ ਨੂੰ ਅੱਜ ਕੱਲ੍ਹ ਨਵਾਂ ਰਿਵਾਜ ਚੱਲਿਆ ਕਿ ਹਾਂ ਗੈਸਟ ਆਇਆ ਨੂੰ ਅਲੱਗ ਬੈੱਡਰੂਮ 'ਚ ਪਾ ਦਿਓ। ਰਾਤ ਨੂੰ ਰਿਸ਼ਤੇਦਾਰ ਨੂੰ ਇਕੱਲੇ ਨੂੰ ਅਲੱਗ ਬੈੱਡਰੂਮ 'ਚ ਪਾ ਦੇਣਗੇ ਤੇ ਉਹ ਵਿਚਾਰਾ ਸਾਰੀ ਰਾਤ ਛੱਤਾਂ ਵੱਲ ਝਾਕੀ ਜਾਂਦਾ ਵੀ ਮਸਾਂ ਯਾਰ ਇਹਨਾਂ ਦੇ ਘਰੇ ਮਿਲਣ ਆਏ ਸੀ, ਅੱਗੋਂ ਇਹਦਾ ਸਾਰਾ ਟੱਬਰ ਆਪੋ ਆਪਣੇ ਪੈ ਕੇ ਮੈਨੂੰ ਅਲੱਗ ਪਾ। ਜੇ ਅਲੱਗ ਨਹੀਂ ਪਾਉਂਦੇ, ਜੇ ਕੋਲ ਪੈ ਜਾਣ, ਫੇਰ ਬਈ ਆ ਤਾਂ ਮੋਬਾਈਲ ਦੇਖੀ ਜਾਣਗੇ, ਫਿਰ ਰਿਸ਼ਤੇਦਾਰ ਵੀ ਵਿਚਾਰਾ ਆਪਦਾ ਕੱਢ ਕੇ ਮੋਬਾਈਲ ਦੇਖੀ ਜਾਂਦਾ। ਕਹਿਣ ਦਾ ਮਤਲਬ ਵੀ ਰਿਸ਼ਤੇਦਾਰੀਆਂ 'ਚ ਵੀ ਮੋਹ ਪਿਆਰ ਬਿਲਕੁਲ ਖਤਮ ਹੋ ਗਿਆ ਕਿ ਬੰਦੇ ਬਈ ਮੋਬਾਈਲਾਂ ਦੇ ਵਿੱਚ ਇੰਨੇ ਕੁ ਵੜ ਗਏ ਕਿ ਮੋਬਾਈਲਾਂ ਤੋਂ ਹੀ ਵਿਹਲ ਨਹੀਂ ਹੈਗੀ। ਕਹਿਣ ਦਾ ਮਤਲਬ ਕਿ ਬਾਹਰ ਬੰਦਾ ਸਾਰੀ ਦੁਨੀਆ ਨਾਲ ਜੁੜਿਆ ਹੋਇਆ, ਆਪਦੇ ਸਾਰੇ ਰਿਸ਼ਤੇਦਾਰਾਂ ਨਾਲੋਂ ਟੁੱਟਿਆ ਹੋਇਆ, ਆਪਦੇ ਪਰਿਵਾਰ ਨਾਲੋਂ ਟੁੱਟ ਗਿਆ, ਆਪਦੇ ਬੱਚਿਆਂ ਨਾਲੋਂ ਵੀ ਬੰਦਾ ਟੁੱਟ ਗਿਆ। ਤਾਂ ਬਈ ਮੋਬਾਈਲ ਵਰਗੀ ਚੰਗੀ ਚੀਜ਼ ਵੀ ਹੈ ਕੋਈ ਨਹੀਂ ਹੈਗੀ, ਪਰ ਜੇ ਤੁਸੀਂ ਇਹਦੀ ਗਲਤ ਵਰਤੋਂ ਕਰਦੇ ਹੋ, ਇਹਦੇ ਵਰਗੀ ਮਾੜੀ ਚੀਜ਼ ਵੀ ਕੋਈ ਨਹੀਂ ਹੈਗੀ। ਇਹੀ ਕਾਰਨ ਆ ਮੈਰਿਜ ਲਾਈਫ ਛੋਟੀ ਹੋਣ ਦਾ, ਇਹੀ ਕਾਰਨ ਆ ਵੱਧ ਤਲਾਕ ਹੋਣ ਦਾ ਵੀ ਇਹੀ ਕਾਰਨ ਆ, ਕਿਉਂਕਿ ਅੱਜ ਕੱਲ੍ਹ ਮੁੰਡੇ ਕੁੜੀਆਂ ਕੋਲੇ ਮੋਬਾਈਲ ਆ, ਸੁਹਾਗ ਰਾਤ ਨੂੰ ਮੋਬਾਈਲ ਗਿਫਟ ਕਰ ਦਿੰਦੇ ਆ। ਉਹਨਾਂ ਕੋਲੇ ਆਪਸ਼ਨਾਂ ਹੀ ਇੰਨੀਆਂ ਕੁ ਵੱਧ ਜਾਂਦੀਆਂ ਨੇ ਕਿ ਮਨ ਕਿਤੇ ਨਾ ਕਿਤੇ ਬੰਦੇ ਦਾ ਆ ਕੇ ਡੋਲ ਜਾਂਦਾ, ਭਾਵੇਂ ਉਹ ਮੁੰਡਾ ਤੇ ਭਾਵੇਂ ਕੁੜੀ ਆ। ਫਿਰ ਕੁੜੀ ਸੋਚਦੀ ਕਿ ਮੈਂ ਫਲਾਣੇ ਨਾਲ ਵਿਆਹ ਕਰਾਵਾਂ, ਮੈਂ ਐਵੇਂ ਮਲੰਗ ਨਾਲ ਵਿਆਹ ਕਰਾ ਲਿਆ। ਫਿਰ ਮੁੰਡਾ ਸੋਚਦਾ ਕਿ ਮੇਰੇ ਨਾਲ ਤਾਂ ਇਦੋਂ ਸੋਹਣੀ ਸੈੱਟ ਹੋ ਗਈ, ਮੈਂ ਉਹਦੇ ਨਾਲ ਵਿਆਹ ਕਰਾਵਾਂ। ਅੱਜ ਕੱਲ੍ਹ ਘਰਾਂ ਦੇ ਵਿੱਚ ਵੀ ਬਹੁਤ ਵੱਡੇ ਪੱਧਰ ਤੇ ਇਹੀ ਕਲੇਸ਼ ਚੱਲੀ ਜਾਂਦਾ। ਘਰ ਵਾਲੇ ਨੂੰ ਇੰਨੀ ਆਗਿਆ ਨਹੀਂ ਹੈਗੀ ਉਹ ਘਰ ਵਾਲੀ ਦਾ ਮੋਬਾਈਲ ਦੇਖ ਲੇ, ਤੇ ਘਰ ਵਾਲੀ ਨੂੰ ਇੰਨੀ ਆਗਿਆ ਨਹੀਂ ਹੈਗੀ ਉਹ ਆਪਦੇ ਘਰ ਵਾਲੇ ਦਾ ਮੋਬਾਈਲ ਦੇਖ ਲੇ।
ਇਸ ਕਰਕੇ ਬਈ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਆਪਦੇ ਪਰਿਵਾਰ 'ਚ ਇਕੱਠੇ ਬੈਠੇ ਹੋ, ਆਪਦੇ ਬੱਚਿਆਂ ਕੋਲੇ ਬੈਠੇ ਹੋ, ਆਪਦੀ ਵਾਈਫ ਕੋਲੇ ਬੈਠੇ ਹੋ, ਤਾਂ ਉਦੋਂ ਮੋਬਾਈਲ ਨੂੰ ਸਾਇਲੈਂਟ ਕਰਕੇ ਸਾਈਡ ਤੇ ਰੱਖ ਦਿਓ। ਉਦੋਂ ਵਿੱਚ ਦੇ ਸਿਰ ਨਾ ਘਸੋੜੀ ਰੱਖਿਆ ਕਰੋ, ਨਹੀਂ ਤਾਂ ਇਸ ਚੀਜ਼ ਦੇ ਖਮਿਆਜੇ ਬਹੁਤ ਵੱਡੇ ਪੱਧਰ ਤੇ ਤੁਹਾਨੂੰ ਭੁਗਤਣੇ ਪੈਣਗੇ, ਕਿਉਂਕਿ ਤੁਹਾਡੇ ਬੱਚਿਆਂ ਦਾ ਵੀ ਤੁਹਾਡੇ ਨਾਲ ਮੋਹ ਪਿਆਰ ਨਹੀਂ ਰਹਿਣਾ, ਤੁਹਾਡੀ ਘਰ ਵਾਲੀ ਦਾ ਤੁਹਾਡੇ ਨਾਲ ਮੋਹ ਪਿਆਰ ਨਹੀਂ ਰਹਿਣਾ, ਸਾਰਾ ਕੁਝ ਖਤਮ ਹੋ ਜਾਣਾ। ਤੇ ਆਉਣ ਵਾਲੇ ਟਾਈਮ ਤੁਸੀਂ ਇਸ ਚੀਜ਼ ਦੇ ਨਤੀਜੇ ਦੇਖ ਲਿਓ। ਪਹਿਲੀ ਗੱਲ ਤਾਂ ਨਤੀਜੇ ਆਪਾਂ ਹੁਣ ਦੇਖ ਹੀ ਰਹੇ ਹਾਂ ਕਿ ਪਰਿਵਾਰ ਬਹੁਤ ਜਲਦੀ ਇੱਕ ਦੂਜੇ ਨਾਲ ਟੁੱਟ ਰਹੇ ਆ, ਬੜੀ ਛੇਤੀ ਅੱਡ ਹੋ ਰਹੇ ਆ, ਪਰਿਵਾਰਾਂ ਵਿੱਚ ਮੋਹ ਪਿਆਰ ਨਹੀਂ ਰਹਿ ਗਿਆ। ਤੁਸੀਂ ਪੁਰਾਣੇ ਸਮੇਂ 'ਚ ਨਿਗਾਹ ਮਾਰ ਕੇ ਦੇਖਿਓ ਕਿ ਸਾਰੇ ਪਰਿਵਾਰ ਇਕੱਠੇ ਬਹਿ ਕੇ ਹੱਸਦੇ ਖੇਡਦੇ ਦੋ ਦੋ ਘੰਟੇ ਗੱਲਾਂ ਕਰਦੇ ਸੀਗੇ। ਹੁਣ ਕਿਹੜਾ ਬੰਦਾ ਆਪਦੇ ਪਰਿਵਾਰ ਨਾਲ ਬਹਿ ਕੇ ਦੋ ਘੰਟੇ ਗੱਲਾਂ ਕਰਦਾ? ਬਸ ਇੱਕ ਕੋਲ ਬੀਜੀ ਬੀਜੀ ਕਾਹਦਾ ਬੀਜੀ ਆ? ਕੰਮ ਕਾਰ ਕਰਨ ਤੋਂ ਬਾਅਦ ਬੰਦਾ ਹਰੇਕ ਬੰਦਾ ਦੋ ਢਾਈ ਘੰਟੇ ਦਾ ਵੀ ਤਿੰਨ ਘੰਟੇ ਵਿਹਲਾ ਹੁੰਦਾ ਹੀ ਹੈ ਦਿਨ 'ਚ। ਪਰ ਜਿਹੜੇ ਆਪਾਂ ਤਿੰਨ ਘੰਟੇ ਵਿਹਲੇ ਹੁੰਨੇ ਆ, ਆਪਦੇ ਪਰਿਵਾਰ ਨੂੰ ਦੇਣੇ ਹੁੰਦੇ, ਉਹ ਆਪਾਂ ਮੋਬਾਈਲਾਂ 'ਚ ਗਾਲ ਦਿੰਦੇ ਆ। ਇਸ ਕਰਕੇ ਕੰਮਕਾਰ ਆਪਦਾ ਨਿਬੇੜਨ ਤੋਂ ਬਾਅਦ ਵੱਧ ਤੋਂ ਵੱਧ ਇਹ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਪਰਿਵਾਰ 'ਚ ਬੈਠੇ ਹੋ ਉਦੋਂ ਮੋਬਾਈਲ ਨੂੰ ਬਿਲਕੁਲ ਨਾ ਦੇਖੋ। ਆਪਦੇ ਬੱਚਿਆਂ ਨਾਲ ਹੱਸੋ ਖੇਡੋ, ਆਪਦੀ ਵਾਈਫ ਨਾਲ ਗੱਲਾਂ ਬਾਤਾਂ ਕਰੋ, ਆਪਦੇ ਮਾਂ ਪਿਓ ਨਾਲ ਗੱਲਾਂ ਬਾਤਾਂ ਕਰੋ, ਜੇ ਕੋਈ ਤੁਹਾਡੇ ਘਰ ਰਿਸ਼ਤੇਦਾਰ ਆਉਂਦੇ ਉਹਦੇ ਨਾਲ ਗੱਲਾਂ ਬਾਤਾਂ ਕਰੋ।